ਮੇਰੀ ਗੱਲ ਸੁਣੋ, ਮੈਂ ਆਪਣੀਆਂ ਸਹੇਲੀਆਂ ਨਾਲ ਨਾ ਬਾਹਰ ਘੁੰਮਣ ਜਾਣਾ ਤੇ ਮੇਰੇ ਅਕਾਊਂਟ 'ਚ ਪੰਜ ਹਜ਼ਾਰ ਰੁਪਈਆ ਪਾ ਦਿਓ।
ਓ ਯਾਰ, ਇੱਥੇ ਮੇਰੀ ਨੌਕਰੀ ਜਾਣ ਵਾਲੀ ਹੋਈ ਪਈ ਐ, ਤੈਨੂੰ ਘੁੰਮਣ ਫਿਰਨ ਦਾ ਲੱਗਿਆ ਪਿਆ।
ਜੀ ਮੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਮੈਂ ਜੋ ਕਿਹਾ ਨਾ ਤੁਸੀਂ ਉਹ ਕਰ ਦਿਓ, ਮੇਰੇ ਅਕਾਊਂਟ 'ਚ ਪੈਸੇ ਪਾ ਦਿਓ।
ਸ਼ੈਲੀ, ਮੈਂ ਹੈਰਾਨ ਆ ਤੇਰੇ ਤੇ। ਉਹ ਮੈਂ ਤੈਨੂੰ ਕਿਹਾ ਨਾ ਮੇਰੀ ਨੌਕਰੀ ਜਾਣ ਵਾਲੀ ਐ, ਉਹ ਤੂੰ ਬਾਹਰਲੇ ਖਰਚਿਆਂ ਤੇ ਤਾਂ ਕੰਟਰੋਲ ਕਰਿਆ ਕਰ, ਘਰ ਦੇ ਹੀ ਖਰਚੇ ਨਹੀਂ ਪੂਰੇ ਹੁੰਦੇ ਆਪਾਂ ਤੋਂ ਤਾਂ।
ਇਹ ਗੱਲਾਂ ਨਾ ਤੁਸੀਂ ਪਹਿਲਾਂ ਸੋਚਣੀਆਂ ਸੀ। ਉਹ ਜਦੋਂ ਤੁਹਾਡੇ ਲਵੇ ਜੋਬ ਹੀ ਨਹੀਂ ਸੀ ਤੇ ਤੁਸੀਂ ਮੇਰੇ ਖਰਚੇ ਨਹੀਂ ਚੱਕ ਸਕਦੇ ਸੀ, ਫਿਰ ਮੇਰੇ ਨਾਲ ਵਿਆਹ ਕਰਾਉਣ ਦੀ ਕੀ ਲੋੜ ਪੈ ਗਈ ਸੀ?
ਉਹ ਤੂੰ ਗੱਲ ਨੂੰ ਤਾਂ ਸਮਝ, ਮੈਂ ਕੀ ਕਹਿਣਾ ਚਾਹਣਾ।
ਸਭ ਸਮਝਦੀ ਆ, ਮੇਰੀ ਗੱਲ ਸੁਣੋ, ਉਹ ਨੌਕਰੀ ਹੋਈ ਜਾਣੀ ਆ, ਕੋਈ ਹੋਰ ਨਵੀਂ ਨੌਕਰੀ ਲੱਭ ਲਿਓ, ਇੱਥੇ ਕਿਹੜਾ ਸ਼ਹਿਰ 'ਚ ਨੌਕਰੀਆਂ ਦਾ ਘਾਟਾ। ਪਰ ਮੈਂ ਨਾ ਮੈਂ ਨਹੀਂ ਆਪਣੇ ਖਰਚੇ ਬੰਦ ਕਰ ਸਕਦੀ।
ਉਹ ਸ਼ੈਲੀ, ਥੋੜਾ ਜਿਹਾ ਅਕਲ ਨੂੰ ਹੱਥ ਮਾਰ। ਜੇ ਮੇਰੀ ਨੌਕਰੀ ਚਲੀ ਗਈ ਆ, ਘਰ ਦੇ ਖਰਚੇ ਕਿਵੇਂ ਹੋਣਗੇ? ਗੱਡੀ ਦੀ ਕਿਸ਼ਤ ਕਿਵੇਂ ਮੁੜੂਗੀ? ਤੂੰ ਆਪਦੀਆਂ ਸ਼ੋਪਿੰਗਾਂ ਕਿਵੇਂ ਕਰੇਂਗੀ?
ਫੇਰ ਉਹੀ ਗੱਲ, ਉਹ ਮੈਨੂੰ ਨਹੀਂ ਪਤਾ ਹੈਗਾ, ਮੈਂ ਨਹੀਂ ਆਪਣੇ ਖਰਚੇ ਬੰਦ ਕਰ ਸਕਦੀ।
ਉਹ ਯਾਰ, ਸਾਰਾ ਕੁਝ ਮੈਂ ਹੀ ਸੋਚੀ ਜਾਵਾਂ, ਤੈਨੂੰ ਭੋਰਾ ਪਰਵਾਹ ਨਹੀਂ ਹੈਗੀ। ਉਹ ਖਰਚੇ ਕਿੱਥੋਂ ਚੱਲਣਗੇ? ਉਹ ਮੈਂ ਸਿਰਫ ਤੈਨੂੰ ਇੰਨਾ ਹੀ ਕਹਿ ਰਿਹਾ, ਬਸ ਥੋੜੇ ਦਿਨ ਮੇਰਾ ਸਾਥ ਦੇ ਦੇ। ਮੈਂ ਤੈਨੂੰ ਐਂ ਥੋੜੀ ਕਹਿਣਾ ਵੀ ਤੂੰ ਨੌਕਰੀ ਕਰ। ਉਹ ਮੈਨੂੰ ਵੀ ਪਤਾ ਘਰ ਦਾ ਖਰਚਾ ਮੈਂ ਹੀ ਚੱਕਣਾ ਹੈ। ਬਸ ਤੂੰ ਥੋੜੇ ਦਿਨ ਨਾ ਘਰ ਦੇ ਖਰਚਿਆਂ ਤੇ ਕੰਟਰੋਲ ਕਰ ਲੈ। ਜਦੋਂ ਮੈਨੂੰ ਨਵੀਂ ਨੌਕਰੀ ਮਿਲ ਗਈ ਨਾ, ਤੇਰਾ ਜਿਵੇਂ ਮਨ ਹੋਊਗਾ ਨਾ ਤੂੰ ਉਵੇਂ ਖਰਚੇ ਕਰੀਂ। ਬਸ ਹੁਣ ਮੇਰਾ ਸਾਥ ਦੇ ਦੇ।
ਤੁਹਾਡਾ ਤਾਂ ਨਾ ਆਹੀ ਕੁਛ ਲੱਗਿਆ ਰਹਿਣਾ, ਮੈਨੂੰ ਮੇਰੀ ਜ਼ਿੰਦਗੀ ਖੁੱਲ ਕੇ ਨਾ ਜਿਉਣ ਦਿਓ। ਹੁਣ ਕਿਹਦਾ ਫੋਨ ਆ ਗਿਆ? ਇੱਕ ਆ ਫੋਨਾਂ ਨੇ ਮੈਨੂੰ ਸਤਾਇਆ ਪਿਆ। ਇਹ ਕਿਹਦਾ ਨੰਬਰ ਆ? ਹੈਲੋ। ਹੈਲੋ, ਕੀ ਹਾਲ ਆ ਸ਼ੈਲੀ? ਮੈਂ ਪਹਿਚਾਣਿਆ ਨਹੀਂ, ਤੁਸੀਂ ਕੌਣ ਬੋਲ ਰਹੇ ਹੋ? ਮੈਂ ਤੇਰੀ ਫਰੈਂਡ, ਭੁੱਲ ਗਈ ਮੈਨੂੰ? ਫਰੈਂਡ ਕੌਣ? ਸਿਮਰਨ। ਅੱਛਾ ਅੱਛਾ, ਸਿਮਰਨ, ਕੀ ਹਾਲ ਚਾਲ ਨੇ? ਹਾਲ ਚਾਲ ਬਹੁਤ ਵਧੀਆ, ਤੂੰ ਸੁਣਾ, ਕੀ ਕਰਦੀ ਹੁੰਨੀ ਆ ਅੱਜ ਕੱਲ? ਮੈਂ ਕੀ ਕਰਨਾ, ਮੈਂ ਤਾਂ ਆਪਣੀ ਲਾਈਫ ਪੂਰੀ ਇੰਜੋਏ ਕਰਦੀ ਆ। ਨਾਲੇ ਇੱਥੇ ਨਾ ਮੇਰੇ ਬਹੁਤ ਸਾਰੀਆਂ ਹੋਰ ਫਰੈਂਡ ਬਣ ਚੁੱਕੀਆਂ ਨੇ, ਉਹਨਾਂ ਨਾਲ ਮੈਂ ਪੂਰਾ ਘੁੰਮਦੀ ਫਿਰਦੀ ਆ। ਸ਼ੈਲੀ, ਕੁਛ ਵੀ ਆ, ਤੂੰ ਉਹ ਜਿਹੀ ਦੀ ਉਹ ਜਿਹੀ ਆ, ਤੂੰ ਬਿਲਕੁਲ ਨਹੀਂ ਬਦਲੀ। ਤੂੰ ਸੁਣਾ, ਤੂੰ ਕੀ ਕਰਦੀ ਆ? ਮੇਰੇ ਹਿਸਾਬ ਨਾਲ ਤਾਂ ਤੂੰ ਉਹੀ ਘਰ ਦੇ ਕੰਮ ਕਰਦੀ ਫਿਰਦੀ ਹੋਏਂਗੀ। ਹਾਂ, ਮੈਂ ਘਰ ਦੇ ਕੰਮ ਵੀ ਕਰਦੀ ਆ ਤੇ ਜੋਬ ਵੀ ਕਰਦੀ ਆ। ਜੋਬ? ਉਹ ਵੀ ਤੂੰ?
ਹਾਂ, ਮੈਂ ਕਰਦੀ ਹਾਂ ਜੋਬ, ਪਰ ਇਹਦੇ ਵਿੱਚ ਇੰਨੀ ਹੈਰਾਨ ਹੋਣ ਵਾਲੀ ਕੀ ਗੱਲ ਆ? ਗੁੱਸਾ ਨਾ ਕਰੀਂ ਨਾ, ਇਹੋ ਜਿਹੀ ਕੀ ਮਜਬੂਰੀ ਹੋ ਗਈ ਜਿਹੜੀ ਤੈਨੂੰ ਜੋਬ ਕਰਨੀ ਪੈ ਗਈ? ਤੇਰਾ ਘਰ ਵਾਲਾ ਕੋਈ ਕੰਮ ਨਹੀਂ ਕਰਦਾ? ਨਹੀਂ ਨਹੀਂ ਸ਼ੈਲੀ, ਇਹ ਵੀ ਕਰਦੇ ਨੇ ਕੰਮ। ਦਰਅਸਲ ਪਿੱਛੇ ਜੇ ਇਹ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ ਤੇ ਡਾਕਟਰ ਨੇ ਇਹਨਾਂ ਨੂੰ ਬੈੱਡ ਰੈਸਟ ਦੱਸੀ ਸੀ। ਬਸ ਉਦੋਂ ਤੋਂ ਮੈਂ ਕੰਮ ਨਾਲ ਸਾਂਭਿਆ ਹੋਇਆ ਇਹਨਾਂ ਦੇ। ਅੱਛਾ, ਇਹਦਾ ਮਤਲਬ ਤੂੰ ਜੋਬ ਵੀ ਕਰਦੀ ਆ ਤੇ ਘਰ ਦੇ ਕੰਮ ਵੀ? ਹਾਂ ਹਾਂ, ਮੈਂ ਦੋਵੇਂ ਕੰਮ ਕਰਦੀ ਆ, ਇਹਦੇ ਵਿੱਚ ਮੁਸ਼ਕਿਲ ਕੀ ਆ? ਨਾਲੇ ਸ਼ੈਲੀ, ਪਤੀ ਪਤਨੀ ਦੋਵਾਂ ਦਾ ਫਰਜ਼ ਹੁੰਦਾ ਵੀ ਉਹ ਦੁੱਖ ਸੁੱਖ ਵਿੱਚ ਨਾ ਇੱਕ ਦੂਜੇ ਦਾ ਸਾਥ ਦੇਣ। ਨਾਲੇ ਮੇਰੇ ਹਸਬੈਂਡ ਨੇ ਤਾਂ ਮੇਰਾ ਸ਼ੁਰੂ ਤੋਂ ਹੀ ਸਾਥ ਦਿੱਤਾ, ਫਿਰ ਮੇਰਾ ਵੀ ਤਾਂ ਫਰਜ਼ ਬਣਦਾ ਸੀ ਨਾ ਵੀ ਉਹਨਾਂ ਤੇ ਜੇ ਔਖਾ ਟਾਈਮ ਆਇਆ ਤਾਂ ਮੈਂ ਉਹਨਾਂ ਦਾ ਸਾਥ ਦੇਵਾਂ। ਚੱਲ ਤੂੰ ਮੇਰੀ ਛੱਡ, ਤੂੰ ਐਂ ਦੱਸ, ਜੀਜਾ ਜੀ ਦਾ ਕੰਮ ਵਧੀਆ ਚੱਲਦਾ? ਫਿਰ ਮੇਰਾ ਵੀ ਤਾਂ ਫਰਜ਼ ਬਣਦਾ ਸੀ ਨਾ ਵੀ ਉਹਨਾਂ ਤੇ ਜੇ ਔਖਾ ਟਾਈਮ ਆਇਆ ਤਾਂ ਮੈਂ ਉਹਨਾਂ ਦਾ ਸਾਥ ਦੇਵਾਂ। ਸ਼ੈਲੀ, ਚੱਲ ਛੱਡ ਤੂੰ ਮੇਰੀਆਂ ਗੱਲਾਂ ਨੂੰ, ਤੂੰ ਐਂ ਦੱਸ, ਤੂੰ ਅੱਜ ਕੱਲ ਕੀ ਕਰਦੀ ਹੁੰਨੀ ਆ? ਮੈਂ ਮੈਂ ਹੁਣ ਤੱਕ ਕੁਛ ਨਹੀਂ ਸੀ ਕਰਦੀ, ਪਰ ਹੁਣ ਜ਼ਰੂਰ ਕੁਛ ਕਰਨ ਦੀ ਕੋਸ਼ਿਸ਼ ਕਰੂੰਗੀ। ਕੀ ਮਤਲਬ? ਮੈਂ ਤੇਰੇ ਨਾਲ ਬਾਅਦ ਚੋਂ ਗੱਲ ਕਰਦੀ ਆ।
ਸ਼ੈਲੀ, ਮੈਂ ਹੈਰਾਨ ਆ ਤੇਰੇ ਤੇ। ਉਹ ਮੈਂ ਤੈਨੂੰ ਕਿਹਾ ਨਾ ਮੇਰੀ ਨੌਕਰੀ ਜਾਣ ਵਾਲੀ ਐ।
ਇਹ ਗੱਲਾਂ ਨਾ ਤੁਸੀਂ ਪਹਿਲਾਂ ਸੋਚਣੀਆਂ ਸੀ। ਉਹ ਜਦੋਂ ਤੁਹਾਡੇ ਲਵੇ ਜੋਬ ਹੀ ਨਹੀਂ ਸੀ ਤੇ ਤੁਸੀਂ ਮੇਰੇ ਖਰਚੇ ਨਹੀਂ ਚੱਕ ਸਕਦੇ ਸੀ, ਫਿਰ ਮੇਰੇ ਨਾਲ ਵਿਆਹ ਕਰਾਉਣ ਦੀ ਕੀ ਲੋੜ ਪੈ ਗਈ ਸੀ? ਰਾਜ।
ਸ਼ੈਲੀ, ਮੈਂ ਤੇਰੇ ਅਕਾਊਂਟ 'ਚ ਨਹੀਂ ਪਾ ਸਕਦਾ ਯਾਰ ਪੈਸੇ, ਤੂੰ ਮੈਨੂੰ ਵੀ ਸਮਝਣਾ।
ਸੌਰੀ ਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਸੀ, ਮੈਨੂੰ ਨਾ ਆਪਣੇ ਖਰਚਿਆਂ ਤੇ ਕੰਟਰੋਲ ਕਰਨਾ ਚਾਹੀਦਾ। ਮੈਂ ਵਾਅਦਾ ਕਰਦੀ ਹਾਂ ਤੁਹਾਡੇ ਨਾਲ, ਮੈਂ ਹੁਣ ਕੋਈ ਵੀ ਵਾਧੂ ਦਾ ਖਰਚਾ ਨਹੀਂ ਕਰੂੰਗੀ।
ਸ਼ੈਲੀ, ਇੱਕਦਮ ਤੇਰੇ 'ਚ ਇੰਨਾ ਚੇਂਜ?
ਜੀ, ਅੱਜ ਮੈਨੂੰ ਕਿਸੇ ਨੇ ਅਹਿਸਾਸ ਦਵਾਇਆ ਮੇਰੀਆਂ ਗਲਤੀਆਂ ਦਾ।
ਸ਼ੈਲੀ, ਮੈਨੂੰ ਲੱਗਦਾ ਮੈਨੂੰ ਘਰ ਵੀ ਨਾ ਰੈਂਟ ਤੇ ਹੋਰ ਲੈਣਾ ਪੈਣਾ ਜਿਹੜਾ ਸਸਤਾ ਹੋਵੇ, ਤੇ ਗੱਡੀ ਵੀ ਆਪਾਂ ਨੂੰ ਸੇਲ ਕਰਨੀ ਪੈਣੀ ਹੈ।
ਜੀ ਤੁਸੀਂ ਪਰੇਸ਼ਾਨ ਨਾ ਹੋਵੋ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਕਰਾਂਗੇ। ਨਾਲੇ ਨਾ ਮੈਂ ਵੀ ਹੁਣ ਨੌਕਰੀ ਕਰੂੰਗੀ, ਆਪਾਂ ਦੋਵੇਂ ਜਾਣੇ ਮਿਲ ਕੇ ਨਾ ਘਰ ਨੂੰ ਚਲਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉਮੀਦ ਕਰਦੇ ਹਾਂ ਵੀਡੀਓ 'ਚ ਦਿੱਤਾ ਹੋਇਆ ਮੈਸੇਜ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਜੀ ਦੇਖੋ, ਪਤੀ ਪਤਨੀ ਦੋਨਾਂ ਨੂੰ ਇੱਕ ਦੂਜੇ ਨੂੰ ਨਾ ਸਮਝਣਾ ਚਾਹੀਦਾ। ਜੇ ਘਰ ਦੇ ਹਾਲਾਤ ਆਪਣੇ ਥੋੜੇ ਜਿਹੇ ਮਾੜੇ ਨੇ ਤਾਂ ਪਤਨੀ ਨੂੰ ਨਾ ਉਹਨਾਂ ਹਾਲਾਤਾਂ ਨੂੰ ਸਮਝਣਾ ਚਾਹੀਦਾ।
ਹਾਂਜੀ, ਸ਼ੈਲੀ ਨੇ ਬਿਲਕੁਲ ਸਹੀ ਕਿਹਾ, ਇਹ ਕਹਾਣੀ ਘਰ ਘਰ ਦੀ ਹੈ। ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਅਸੀਂ ਜਲਦੀ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ, ਤਦ ਤੱਕ ਦਿਓ ਜੀ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।